ਅਸਲਾਮੁਅਲੈਕੁਮ ਮੈਂ ਮਿਲਕਾਨੀਆ ਸੇ ਠੀਕ ਠਾਕ ਹੈ ਅੱਜ ਦਿਨ ਆਦੇ ਚਾਰਦੀ ਕਲਾਚ ਹੋ ਗਏ ਸਨ ਸਿੰਘ ਉਸਕੀ ਇੰਦੀ ਅਜੀ ਕਥਾ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਵਧੀਆ ਹੈ ਖੈਰ ਆਪਾਂ ਚੱਲ ਜਾਈਏ ਦੀ ਹਤਾ ਤੇ ਬਾਜ ਕਰਨੇ ਇਸੇ ਗੱਲ 바 ਤੇ ਕਦੇ ਸ਼ੁਰੂ ਕਰਨ ਤੋਂ ਪਰ ਸਾਰੇ ਵੀਰਾਂ ਪਰ ਮੇਰੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਤੇ ਆਪਾਂ ਚੱਲ ਜਾਈਏ ਦੀ ਕਥਾ ਵੀ ਪੂਰਨ ਪ੍ਰਮਾਤਮਾ ਨੇ ਆਪਣੀ ਪ੍ਰਕਿਰਤੀ ਦੇ ਜੀਵਨ ਦੇ ਵਿੱਚ ਇੱਕ ਅਟਲ ਨਿਯਮ ਰੱਖਿਆ ਹੈ ਹਰ ਜੀਵ ਨੂੰ ਹਰ ਜੀਵਨ ਨੂੰ تن ਪੜਾਵਾਂ ਦੇ ਚੋਂ ਲੰਘਣਾ ਪੈਂਦਾ ਹੈ ਚਾਹੇ ਉਹ ਪਥਰਾਂ ਦਾ ਜੀਵਨ ਹੈ ਚਾਹੇ ਬਨਸਪਤੀ ਚਾਹੇ ਉਹ ਪਸ਼ੂਆਂ ਦਾ ਜੀਵਨ ਹੈ ਚਾਹੇ ਪੰਛੀਆਂ ਦਾ ਚਾਹੇ ਉਹ ਮਨੁੱਖਾਂ ਦਾ ਜੀਵਨ ਹੈ ਕਿਉਂਕਿ ਇਸ ਪ੍ਰਾਕ੍ਰਿਤਿਕ ਮੰਡਲ ਦੇ ਚ ਮਨੁੱਖ ਜੀਵਨ ਦੇ ਸ਼ਿਖਰ ਹੈ ਜ਼ਿੰਦਗੀ ਦੀ ਬੁਲੰਦੀ ਹੈ ਇਸ ਨੂੰ ਧਰਤੀ ਦਾ ਸਰਦਾਰ ਆਖਿਆ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਵਰ ਜੋਨ ਤੇਰੀ ਪਨਹਾਰੀ ਇਸ ਧਰਤੀ ਮੇ ਤੇਰੀ ਸਿਕਦਾਰੀ ਇਸ ਨੂੰ ਅਸ਼ਰਫੁਲ ਮਖਲੂਕਾਤ ਆਖਿਆ ਹੈ अगर जीवन नापांगे तो फिर इस प्राकृतिक मंडल मनुख तो सब कुछ थल्ले ही है पिछे ही है पिछे ले शब्द है संस्कृत पाश जो पिछे रह गए पाश देश पशु कौन पशु जो पाश देच रह गए पिछे रह गए तो मनुख तो पिछे है सारा पशु जगत ਔਰ ਇਸ ਪਾਸ ਜਗਤ ਦੇ ਇਸ ਪਸ਼ੂ ਜਗਤ ਦੇ ਚੋਪਾਏ ਜਾਨਵਰ ਆ ਜਾਂਦੇ ਨੇ ਪੰਛੀ ਆ ਜਾਂਦੇ ਨੇ ਬਨਸਪਤੀ ਆ ਜਾਂਦੀ ਹੈ ਹਥਾਕੇ ਕੁਝ ਜੜ ਜੀਵਨ ਪੱਥਰ ਵੀ ਆ ਜਾਂਦੇ ਨੇ ਕਿਉਂਕਿ ਗੁਰਬਾਣੀ ਨੇ ਇਹਨਾਂ ਨੂੰ ਵੀ ਕੀਉਣ ਮੰਨਿਆ ਹੈ ਕਈ ਜਨਮ ਸੈਲ ਗਿਰ ਕਰਿਆ ਕਈ ਜਨਮ ਗਰਭ ਮੇਂ ਖਰੇਆ अनंत जन्मਾਂ ਤੱਕ अनंत ਕਾਲ ਤੱਕ ਐ ਮਨੁੱਖ ਤੂੰ ਪੱਥਰ ਵੀ ਰਹਿ ਹੈ ਤੂੰ ਪੱਥਰ ਦੀ ਜ਼ਿੰਦਗੀ ਵੀ ਪੌਗੀ ਹੈ ਅਛੇ ਸੁਣ ਤੋ ਜਿਤਨਾ ਇਸ ਪ੍ਰਿਥਵੀ ਦੇ ਜੀਵਨ ਹੈ ਮਨੁੱਖ ਤੋਂ ਪਿਛਾਣਾ ਜਾਂ ਮਨੁੱਖ ਇਹ ਤਿੰਨ ਤਰ੍ਹਾਂ ਦੇ ਪੜਾਅ ਤੋ ਲੰਘਦਾ ਹੈ ਔਰ ਇਨਾ ਤਿੰਨ ਪੜਾਵਾ ਨੂੰ ਨਾਮ ਦਿੱਤਾ ਗਿਆ ਹੈ बाल अवस्था फिर जवान अवस्था फिर वृद्ध अवस्था चाहे वनस्पति है चाहे पशु ने चाहे पक्षी ने चाहे मनुख ने इना ते झात मारांगे, दिस पैण गे कुछ ऐसे जो बिरद ने तर्जे जिंदगी दसेगी बिरद ने ਫਰਜ਼ੇ ਜ਼ਿੰਦਗੀ ਦੱਸਲੇਗੀ ਯੁਵਕ ਨੇ ਜਵਾਨ ਨੇ ਆਕਾਰ ਵਿਚਾਰ ਹੀ ਦੱਸ ਦੇਣਗੇ ਬੱਚਾ ਹੈ ਬਾਲਕ ਹੈ ਇਹ ਬਚਪਨਾ ਜਵਾਨੀ ਬੁਢੇਪਾ ਸਿਰਫ ਮਨੁੱਖੀ ਤਲਤੇ ਹੀ ਨਹੀਂ ਪੰਛੀਆਂ ਦੇ ਚ ਵੀ ਨੇ ਪਸ਼ੂਆਂ ਦੇ ਚ ਵੀ ਨੇ ਪੰਛੀਆਂ ਦੇ ਚ ਵੀ ਨੇ ਔਰ ਪਥਰਾਂ ਦੇ ਚ ਵੀ ਨੇ ਐਸੇ ਪਹਾੜ ਨੇ ਬੁੱਢੇ ਓਗੈਨ ਜੈਸੇ ਸਤ ਪੁੜੇ ਨੂੰ ਕਹਿੰਦੇ ਨੇ ਬਿਰਦ ਹੋ ਗਏ ਐਸੇ ਵੀ ਪਹਾੜ ਨੇ ਜੋ ਜਵਾਨ ਨੇ ਜੈਸੇ ਕਿ ਹਿਮਾਲਿਆ ਪਰ ਐਸੇ ਵੀ ਟੀਲੇ ਜੇ ਖੜੇ ਨੇ ਉਸਰ ਰਹੇ ਨੇ ਉੱਚੇ ਹੋ ਰਹੇ ਨੇ ਜਿਨ੍ਹਾਂ ਨੂੰ ਕਹਿ ਕੇ ਦੇਖ ਕੇ ਕਿ ਅਖਣਾ ਪੈਂਦਾ ਇਹ ਤੇ ਬੱਚੇ ਨੇ ਕੁਝ ਅਜੀਬ ਪ੍ਰਕਿਰਤੀ ਦੇ ਗਰਵ ਦੇ ਛਵੀ ਨੇ ਉਬਰਣਗੇ ਸਮਾਂ ਲੱਗੇਗਾ ਲੇਕਿਨ ਗੱਲ ਤੇ ਅਸ਼ਰਫੁਲ ਮਖਲੂਕਾਤ ਮਨੁੱਖ ਦੀ ਹੈ ਜੋ ਧਰਤੀ ਦਾ ਸਰਦਾਰ ਹੈ ਗੱਲ ਤੇ ਇਸ ਦੀ ਕਰਨੀ ਹੈ ਇਹੀ ਇੱਕ ਜੀਵ ਹੈ ਜੋ ਇੱਕ ਤਰ੍ਹਾਂ ਦੀ ਜ਼ਿੰਦਗੀ ਨਹੀਂ ਜੀਵਦਾ ਕਈ ਤਰ੍ਹਾਂ ਦਾ ਜੀਵਨ ਜੀਵਦਾ ਹੈ ਇਸ ਦਾ ਸਮਾਜਿਕ ਜੀਵਨ ਹੈ ਇਸ ਦਾ ਕੁਝ ਰਾਜਨੈਤਿਕ ਜੀਵਨ ਹੈ ਇਸ ਦਾ ਕੁਝ ਅਧਿਆਤਮਿਕ ਜੀਵਨ ਹੈ ਪੂਰਨ ਪੁਰਖ ਉਸ ਨੂੰ ਕਹਿੰਦੇ ਨੇ ਜੋ ਸਮਾਜਿਕ ਤਲ ਤੇ ਪੂਰਾ ਹੈ ਰਾਜਨੈਤਿਕ ਤਲ ਤੇ ਪੂਰਾ ਹੈ ਧਾਰਮਿਕ ਤਲ ਤੇ ਪੂਰਾ ਹੈ ਬੜਾ ਸੋਹਣਾ ਸ਼ਬਦ ਹੈ ਗੁਰਬਾਣੀ ਦਾ ਪੂਰਨ ਪੁਰਖ ਮੁਕੰਮਲ ਇਨਸਾਨ ਪੂਰਨ ਪੁਰਖ ਉਹ ਪੂਰਾ ਹੈ ਜਿਸ ਦਾ ਸਮਾਜਿਕ ਜੀਵਨ ਪੂਰਾ ਹੈ ਉਹ ਪੂਰਾ ਹੈ ਜਿਸ ਦੀ ਰਾਜਨੀਤਿਕ ਸੋਚਣੀ ਪੂਰੀ ਹੈ ਉਹ ਪੂਰਨ ਹੈ ਜੋ ਧਾਰਮਿਕ ਤਲ ਤੇ ਪੂਰਾ ਹੈ ਇਹ ਅਸੀ ਕਿਸ ਤਰ੍ਹਾਂ ਨਾ ਪਾਂਗੇ ਕਿ ਇਹਨਾਂ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਵੀ ਸਮਾਜ ਰਾਜਨੀਤੀ ਤੇ ਧਰਮ ਦੇ ਚ ਵੀ ਬਚਪਨਾ ਹੈ ਜਵਾਨੀ ਹੈ ਬਿਰਧਵਸਤਾ ਹੈ ਬਜ਼ੁਰਗੀ ਹੈ ਸਰੀਰਕ ਬਚਪਨਾ ਅੱਖਾਂ ਨਾਲ ਦੇਖਿਆ ਜਾਂਦਾ ਹੈ ਸਮਾਜਿਕ ਬਚਪਨਾ ਦੇਖਣਾ ਹੈ ਤਾਂ ਦਿਮਾਗ ਨਾਲ ਦੇਖਣਾ ਪਏਗਾ ਅੰਦਰ ਦੀ ਅੱਖ ਨਾਲ ਦੇਖਣਾ ਪਏਗਾ ਸਰੀਰਕ ਜਵਾਨੀ ਦੇਖਣੀ ਹੈ ਅੱਖਾਂ ਨਾਲ ਦਿਖਾਈ ਦੇ ਜਾਂਦੀ ਹੈ ਜਵਾਨ ਹੈ ਪਰ ਕਿਸੇ ਦਾ ਰਾਜਨੈਤਿਕ ਤਲ ਤੇ ਬਾਲਗ ਹੋਣਾ ਦੇਖਣਾ ਹੈ ਤਾਂ ਫਿਰ ਅੰਦਰ ਦੀ ਅੱਖ ਚਾਹੀਦੀ ਹੈ ਅੰਦਰ ਦੀ ਸੋਚ ਚਾਹੀਦੀ ਹੈ ਕੋਈ ਧਾਰਮਿਕ ਤਲ ਤੇ ਪੂਰਾ ਹੈ ਇਹ ਤੇ ਵੇਖਣ ਵਾਸਤੇ ਪੂਰੀ ਅੱਖ ਚਾਹੀਦੀ ਹੈ ਅੰਦਰ ਦੀ ਪਰ ਕੋਈ ਸਰੀਰਕ ਤਲ ਤੇ ਬਜ਼ੁਰਗ ਹੈ ਪੂਰਾ ਹੈ ਬੁੱਢਾ ਹੋ ਗਿਆ ਇਹ ਤੇ ਅੱਖਾਂ ਦਾ ਵਿਸ਼ਾ ਹੈ अख दस दें बुढ़ा है लेकिन अख ए नहीं दस सकती धार्मिक तल से कि खड़ा है ए भी नहीं दस सकती तल से कि अखा दसन असमर्थ ने कि राजनैतिक तल से कि खड़ा है इत अंदर की अग खोलनी पेगी पर अक्सर एक बदकिस्मती रख ਅਕਸਰ ਮਨੁੱਖਾਂ ਦੇ ਬੰਦ ਹੀ ਰਹਿੰਦੀ ਹੈ। ਬਾਹਰ ਦੀਆਂ ਅੱਖਾਂ ਇਹ ਦੋ ਨੇ ਅੰਦਰ ਦੀ ਅੱਖ ਉਹ ਇੱਕ ਹੈ। ਔਰ ਉਹ ਮਨੁੱਖ ਦੇ ਅੰਤਿਸ਼ ਕਰਨ ਨੂੰ ਵੇਖ ਸਕਦੀ ਹੈ। ਉਹ ਉਹ ਪ੍ਰਕਿਰਤੀ ਦੇ ਅੰਦਰ झाँकी मार सकती सक सक दे है। ਉਹ ਅੱਖ ਬਹੁਤ ਗਹਿਰਾ ਵੇਖ ਸਕਦੀ ਹੈ। ਇਹ ਅੱਖਾਂ ਇਤਨੀਆਂ ਗਹਿਰਾਈ ਤੱਕ ਨਹੀਂ ਜਾ ਸਕਦੀਆਂ। ਪਰ ਦੇਖਣ ਦੇ ਚਾਹੁੰਦਾ ਹੈ ਇੱਕ ਦਿਨ ਇਹ ਦੋ ਅੱਖਾਂ ਵੀ ਹਮੇਸ਼ਾ ਲਈ ਬੰਦ ਹੋ ਗਈਆਂ ਉਹ ਅੱਖ ਖੁਲੀ ਨਾ ਦੋਵੇਂ ਦੀਵੇ ਬਲੰਦੇ ਹਾਂ ਮਲਕ ਬਹਿਠਾ ਆਏ ਗੜ ਲੀਤਾ ਘਟ ਲੁੱਟਿਆ ਦੀਵੜੇ ਗਿਆ ਬੁਝਾ ਦੇ ਬਾਬਾ ਫਰੀਦ ਕਹਿੰਦੇ ਨੇ ਆਇਆ ਇੱਕ ਦਿਨ ਮੌਤ ਦਾ ਮਲਕ ਆਪਣੇ ਨਾਲ ਐਸਾ ਤੂਫਾਨ ਲੈ ਆਇਆ ਦੋ ਅੱਖੀਆਂ ਦੇ ਦੀਵੇ ਬੁਝਾ ਗਿਆ ਮੈਂ ਤੇ ਕੋਸ਼ਿਸ਼ ਕਰਦਾ ਰਿਹਾ ਅੰਦਰ ਦੇ ਦੀਵੇ ਚ ਤੇਲ ਪਾਣ ਦੀ ਵਟ ਲੱਭਣ ਦੀ ਜਲਾਣ ਦੀ ਕੋਸ਼ਿਸ਼ ਕਰਦਾ ਰਿਹਾ ਉਹ ਤੇ ਜਲ ਨਾ ਸਕਿਆ ਇਹ ਦੋ ਬੁਝ ਗਏ ਜੀਵਨ ਅੰਧਕਾਰ ਮਈ ਹੋ ਗਿਆ ਜੀਵਨ ਮਸਿਆ ਦੀ ਰਾਤ ਬਣ ਕੇ ਰਹਿ ਗਿਆ ਜਦ ਕਿ ਜ਼ਿੰਦਗੀ ਮਿਲੀ ਸੀ ਨੂਰ ਹੋਣ ਲਈ ਪ੍ਰਕਾਸ਼ ਹੋਣ ਲਈ ਚਾਨਣ ਹੋਣ ਲਈ ਇਤੇ ਅੰਧਕਾਰ ਬਣ ਕੇ ਰਹਿ ਗਈ ਪੂਜਤ ਤੀਸਰੀ ਅੱਖ ਖੁੱਲ ਜਾਏ ਤੋਂ ਐਸੇ ਪੁਰਸ਼ ਨੂੰ ਕਹਿ ਦਿੱਤਾ ਜਾਂਦਾ ਹੈ ਤ੍ਰੈਨੇਨੰ ਤਿੰਨ ਨੇਤਰਾ ਵਾਲਾ ਤ੍ਰिलोचन ਲੋਚਨ ਅੱਖਾਂ ਨੂੰ ਕਹਿੰਦੇ ਨੇ ਤ੍ਰਿਲੋਚਨ ਇਹਦੇ ਕੁਲ ਤਿੰਨ ਨੇਤਰ ਨੇ ਇਹਦੇ ਕੁਲ ਤਿੰਨ ਅੱਖਾਂ ਨੇ ਅਕਸਰ ਹਰ ਮਨੁੱਖ ਨੂੰ ਅਸੀਂ ਕਹਿ ਸਕਦੇ ਹਾਂ ਦੋਇ ਲੋਚਨ ਦੋਇ ਲੋਚਨ ਤ੍ਰਿ ਲੋਚਨ ਜੋ ਹੋ ਗਿਆ ਉਹ ਤੇ ਸੰਤ ਹੈ ਉਹ ਤੇ ਭਗਤ ਹੈ ਉਹ ਤੇ ਧਾਰਮਿਕ ਤਲ ਤੇ ਬਜ਼ੁਰਗ ਹੈ ਤ੍ਰਿ ਲੋਚਨ ਹਨੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 24 ਅਵਤਾਰਾਂ ਦੀ ਕਥਾ ਦੇ ਵਿੱਚ ਸ਼ਿਵ ਜੀ ਨੂੰ ਕਹਿੰਦੇ ਨ ਤ੍ਰੇਨੈਨੰ ਬੜੀ ਪੁੱਤਰ ਕਾ ਤਾਹੇ ਕੋ ਪਿਉ ਤਰੇ ਨੈਣੰਗ ਇਹ ਤਿੰਨ ਨੇਤਰਾ ਵਾਲਾ ਕਹਿੰਦੇ ਨੇ ਇਹ ਦੋ ਅੱਖਾਂ ਖੁੱਲੀਆਂ ਸੰਸਾਰ ਦਾ ਅਸਲੀ ਰੂਪ ਦਿਖਾਈ ਦਿੰਦਾ ਹੈ ਕਿਸੇ ਕਿਸੇ ਨੂੰ ਦਿਖਾਈ ਦਿੰਦਾ ਹੈ ਅਜੇ ਬੱਚੇ ਨੂੰ ਨਹੀਂ ਦਿਖਾਈ ਦਿੰਦਾ ਨਵੇਂ ਬੱਚੇ ਜਨਮੇ ਨੂੰ ਤੇ ਮਾਂ ਵੀ ਨਹੀਂ ਦਿਖਾਈ ਦੇਦੀ ਉਹਨੂੰ ਕੋਈ ਪਤਾ ਨਹੀਂ ਮਾਂ ਹੈ ਸਾਹਮਣੇ ਤੇ ਉਹ ਖੜਾ ਹੈ ਉਸਨੂੰ ਕੋਈ ਬੋਧ ਨਹੀਂ ਇਹ ਮੇਰਾ ਪਿਤਾ ਹੈ ਸામਨੇ ਭੈਣ ਖੜੀਏ ਇਸ ਨੂੰ ਕੋਈ ਗਿਆਨ ਨਹੀਂ ਹੈ ਮੇਰੀ ਭੈਣ ਹੈ ਇਹ ਮੇਰਾ ਭਰਾ ਹੈ ਅਜੇ ਅੱਖਾਂ ਇਸ ਦੀਆਂ ਦੋ ਖੁੱਲਣਗੀਆਂ ਸਹਜੇ ਸਹਜੇ ਖੁੱਲਣਗੀਆਂ ਸਹਜੇ ਸਹਜੇ ਸੰਸਾਰ ਦੀ ਅਸਲੀਅਤ ਪ੍ਰਗਟ ਹੋਵੇਗੀ ਪਰ ਜਿਸ ਦਿਨ ਤੀਸਰਾ ਨੇਤਰ ਖੁੱਲਦਾ ਹੈ ਸੰਸਾਰ ਭਸਮ ਹੋ ਜਾਂਦਾ ਹੈ ਨਿਰੰਕਾਰ ਪ੍ਰਗਟ ਹੋ ਜਾਂਦਾ ਹੈ ਇਹ ਇੱਕ myth ਹੈ ਕਿ ਸ਼ਿਵ ਜੀ ਜਦ ਆਪਣਾ ਤੀਸਰਾ ਨੇਤਰ ਖੋਲਦਾ ਸੀ ਜੋ ਕੁ ਸਾਹਮਣੇ ਸੀ ਬਸਮ ਹੋ ਜਾਂਦਾ ਸੀ ਵਾਕਈ ਬਸਮ ਹੋ ਜਾਂਦਾ ਸੀ ਸੰਸਾਰ ਨਿਰੰਕਾਰ ਦਾ ਰੂਪ ਦਿਖਾਈ ਦੇਣ ਲੱਗ ਪੈਂਦਾ ਸੀ ਸੰਸਾਰ ਖਤਮ ਹੋ ਗਿਆ ਨਿਰੰਕਾਰ ਪ੍ਰਗਟ ਹੋ ਗਿਆ ਇਹ ਤੀਸਰਾ ਨੇਤਰ ਸੰਸਾਰ ਨੂੰ ਬਸਮ ਕਰ ਦਿੰਦਾ ਹੈ ਨਿਰੰਕਾਰ ਨੂੰ ਪ੍ਰਗਟ ਕਰ ਦਿੰਦਾ ਹੈ ਜਿਸ ਵੀ ਕਿਸੇ ਦਾ ਖੁੱਲ ਜਾਏ ਤ੍ਰਿ ਲੋਚਨ ਤਿੰਨ ਨੇਤਰਾਂ ਵਾਲਾ ਮਨੁੱਖ ਦੇ ਅੰਤਿਸ਼ਕਰਣ ਦੇ ਵਿੱਚ ਪਿਆਸ ਤੇ ਹੈ ਕਿ ਅੱਖ ਮੇਰੀ ਖੁੱਲੇ ਇਸ ਵਾਸਤੇ ਬਹੁਤ ਸਾਰੇ ਲੋਕ ਤੇ ਆਪਣਾ ਨਾਮ ਵੀ ਇਹੀ ਰੱਖੰਦੇ ਨੇ ਮਾਪੇ ਆਪਣੇ ਬੱਚਿਆਂ ਦਾ ਨਾਮ ਰੱਖ ਦਿੰਦੇ ਨੇ ਤ੍ਰਿloਚਨ ਤਿੰਨ ਨੇਤਰਾ ਵਾਲਾ ਭਾਵੇਂ ਅਜੇ ਦੋ ਅੱਖਾਂ ਵੀ ਟੰਗਦੀਆਂ ਨਹੀਂ ਖੁੱਲੀਆਂ ਅਜੇ ਸੰਸਾਰ ਨੂੰ ਵੀ ਦੇਖਣ ਦੇਚ ਇਹ ਅਸਮਰਥ ਹੈ ਲੇਕਿਨ ਤ੍ਰਿloਚਨ ਤ੍ਰਿloਚਨ ਧਰਮ ਦੀ ਦੁਨੀਆ ਦੇਚ ਇੱਕ ਸ਼ਿਖਰਮਈ ਅਵਸਥਾ ਹੈ ਤੀਸਰਾ ਨੇਤਰ ਖੁੱਲ ਗਿਆ ਤੋ ਖੈਰ ਜੈਸੇ ਸਰੀਰਕ ਤਲ ਦਾ ਬਚਪਨਾ ਹੈ ਜਵਾਨੀ ਹੈ ਬਿਰਧਵਸਤਾ ਹੈ ਕੋਈ ਸਮਾਜਿਕ ਤਲ ਤੇ ਵੀ ਬੱਚਾ ਹੋ ਸਕਦਾ ਹੈ ਉਸਦੇ ਰਿਸ਼ਤਿਆਂ ਵਿੱਚ ਪੁਖਤਗੀ ਨਹੀਂ ਹੋਵੇਗੀ ਉਹਦੇ ਸੰਬੰਧਾਂ ਵਿੱਚ ਪਕਿਆਈ ਨਹੀਂ ਹੋਵੇਗੀ ਬੱਚਾ ਖਿਡੌਣਿਆਂ ਨਾਲ ਖੇਡਦਾ ਹੈ ਤੋੜਦਾ ਹੈ ਸਮਾਜਿਕ ਤਲ ਤੇ ਜੋ ਜੇ ਬੱਚਾ ਹੈ ਸਵੇਰੇ ਸੰਬੰਧ ਜੋੜਦਾ ਹੈ ਸ਼ਾਮੇ ਤੋੜਦਾ ਹੈ ਸ਼ਾਮੇ ਜੋੜਦਾ ਹੈ ਸਵੇਰੇ ਤੋੜਦਾ ਹੈ ਰਿਸ਼ਤੇ ਬਣਦੇ ਨੇ ਟੁੱਟਦੇ ਨੇ ਬਣਦੇ ਨੇ ਟੁੱਟਦੇ ਨੇ ਮਿੱਟੀ ਦੇ ਘਰ ਬਣਾਣਾ ਫਿਰ ਮਿਟਾਣਾ ਬੱਚਿਆਂ ਦਾ ਕੰਮ ਬਣਾਣਾ ਮਿਟਾਣਾ ਖੇਡ ਸੰਬੰਧ ਜੋੜਨੇ ਨੇ ਤੋੜਨੇ ਨੇ ਇਹ ਸਮਾਜਿਕ ਤਲਦਾ ਬਚਪਨਾ ਹੈ ਸਵੇਰੇ ਰਿਸ਼ਤੇ ਜੋੜੇ ਨੇ ਸ਼ਾਮ ਨੂੰ ਤੋੜ ਦਿੱਤੇ ਨੇ ਸ਼ਾਮ ਨੂੰ ਜੋੜਿਆ ਸਵੇਰੇ ਤੋੜ ਦਿੱਤਾ ਹੈ ਤਾਂ ਕਿਧਰੇ ਕਿਧਰੇ ਕੌਮੀ ਪੱਦਰ ਤੇ ਦੇਸ਼ ਪੱਦਰ ਤੇ ਵੀ ਸਮਾਜਿਕ ਬਚਪਨਾ ਦਿਖਾਈ ਦਿੰਦਾ ਹੈ ਕਿਧਰੇ ਕਿਧਰੇ ਰਾਜਨੀਤਿਕ ਬਚਪਨਾ ਰਾਜਨੀਤੀ ਵੀ ਸਾਰੀ ਇਸੇ ਆਧਾਰ ਤੇ ਖੜੀ ਤੋੜ-ਫੋੜ ਤੇ ਇਹ ਜੋੜਿਆ ਉਹ ਤੋੜਿਆ ਉਹ ਤੋੜਿਆ ਇਹ ਜੋੜਿਆ ਇਸ ਜੋੜ ਤੋੜ ਤੇ ਜਿਸមនុស្ស ਦੀ ਰਾਜਨੀਤੀ ਖੜੀ ਹੈ ਤਾਂ ਇੱਕ ਗੱਲ ਸਪਸ਼ਟ ਹੋ ਗਈ ਇਹ ਰਾਜਨੇਤਕ ਬਚਪਨਾ ਹੈ ਧਾਰਮਿਕ ਬਚਪਨਾ ਜੋ ਧਰਮ ਨਹੀਂ ਹੈ ਉਸ ਨੂੰ ਹੀ ਧਰਮ ਸਮਝ ਲੈਣਾ ਗੁੱਡੀ ਗੁੱਡੇ ਦਾ ਵਿਆਹ ਕਰਦੇ ਪੈਣੇ ਬੱਚੇ ਵਿਅਰਥ ਇਹ ਵਿਆਹ ਖੇਲ ਹੋ ਸਕਦਾ ਹੈ ਜੋ ਅਜੇ ਧਾਰਮਿਕ ਤਲ ਤੇ ਬਚਪਨਾ ਹੈ ਬਚਪਨ ਦੇ ਦੌਰ ਚੋਂ ਲੰਘ ਰਿਹਾ ਹੈ ਉਹਦੇ ਸਾਰੇ ਕਰਮ ਖਿਡੌਣਿਆਂ ਤੋਂ ਜ਼ਿਆਦਾ ਕੁਝ ਵੀ ਨਹੀਂ ਹੋਣਗੇ ਔਰ ਖਿਡੌਣੇ ਵੀ ਗੁੱਡੇ ਤੇ ਗੁੱਡੇ ਦੇ ਭਗਤ ਕਬੀਰ ਕਹਿੰਦੇ ਨੇ ਮਾਥੇ ਤਿਲਕ ਹੱਥ ਮਾਲਾ ਬਾਣਾ ਲੋਗਨ ਰਾਮ ਖਿਡੌਣਾ ਜਾਣਾ ਅਗਰ ਰਾਮ ਖਿਡੌਣਾ ਹੈ ਤਾਂ ਖਿਡੌਣਿਆਂ ਨਾਲ ਬੱਚੇ ਹੀ ਖੇਡ ਦੇਣੇ जो धार्मिक तलते बच्चा है राम खिलौना है राम कोई वास्तविकता नहीं है राम कोई सच्चाई नहीं है राम कोई हकीकत नहीं है खिलाचावा सिर्फ मन का परचावा जैसे बच्चा खिडौन न खेड रहा है मन का परचावा यह जरा शरीरक तल से वा हो गया इस दे परचावे जरा वड्डे ने खाशा जरा वे ਤੋ ਖਡਾਉਣਾ ਵੀ ਬਹੁਤ ਵੱਡਾ ਚਾਹੀਦਾ ਹੈ ਔਰ ਮਾਮੂਲੀ ਖਡਾਉਣਾ ਨਹੀਂ RAM ਦਾ ਖਡਾਉਣਾ ਚਾਹੀਦਾ ਹੈ। ਈਸ਼ਵਰ ਖਡਾਉਣਾ ਚਾਹੀਦਾ ਹੈ। ਤਾਂ ਇਹ ਖੇੜੇ ਕਿਉਂਕਿ ਖਾਇਸ਼ਾਂ ਬਹੁਤ ਵੱਡੀਆਂ ਕਾਮਨਾਵਾਂ ਬਹੁਤ ਵੱਡੀਆਂ ਵਾਸ਼ਨਾ ਬੜੀ ਅਪਾਰ ਤੋ ਖਡਾਉਣਾ ਵੀ ਕੋਈ ਬਹੁਤ ਵੱਡਾ ਚਾਹੀਦਾ ਹੈ। ਤੋ RAM ਖਡਾਉਣਾ ਹੈ, ਖੇੜਣਾ ਹੈ। ਇਤਨ ਤਰ੍ਹਾਂ ਦੀ ਜ਼ਿੰਦਗੀ ਦੇ ਤਿੰਨ ਤਰ੍ਹਾਂ ਦੇ ਪੜਾਅ ਮਿਲਦੇ ਨੇ ਬਚਪਨਾ ਜਵਾਨੀ ਬਿਰਧਵਸਤ ਸਮਾਜਿਕ ਜੀਵਨ ਦੇਚ ਰਾਜਨੀਤਿਕ ਜੀਵਨ ਦੇਚ ਧਾਰਮਿਕ ਜੀਵਨ ਦੇਚ ਜੇ ਕਿ ਗੱਲ ਕਰੀਏ ਧਰਮ ਦੀ ਤੇ ਧਰਮ ਇੱਕ ਐਸਾ ਵਿਸ਼ਾਏ ਜਿਹਨੂੰ ਸਮਝ ਲਈਏ ਤੇ ਸਭ ਕੁਝ ਸਮਝ ਲਿਆ ਜਿਹਨੂੰ ਨਹੀਂ ਸਮਝਿਆ ਤੇ ਕੁਝ ਵੀ ਨਹੀਂ ਸਮਝਿਆ ਮਹਾਰਾਜ ਦੀ ਬਾਣੀ ਦਾ ਫਰਮਾਨ ਬੜਾ ਸੁੰਦਰ ਸੋਈ ਅਜਾਨ ਕਹੇ ਮੈਂ ਜਾਣਿਆ ਜਾਨਨ ਹਾਰ ਨਾ ਛਾਣਾ ਰੇ ਧਰਮ ਨੂੰ ਜਾਣਿਆ ਨਹੀਂ ਪ੍ਰਮਾਤਮਾ ਨੂੰ ਜਾਣਿਆ ਨਹੀਂ ਜਾਣਕਾਰੀ ਬਹੁਤ ਇਕੱਠੀ ਕੀਤੀ ਹੈ ਔਰ ਕਹਿੰਦਾ ਮੈਂ ਇਹ ਜਾਣਦਾ ਮੈਂ ਇਹ ਜਾਣਦਾ ਮੈਂ ਉਹ ਜਾਣਦਾ ਫਤਸ਼ਕ ਨੇ ਤੂੰ ਕੁਝ ਵੀ ਨਹੀਂ ਜਾਣਦਾ ਅਨਜਾਨ ਹੈ ਕੀ ਹੋਇਆ ਤੂੰ ਬਨਸਪਤੀ ਸ਼ਾਸਤਰੀ ਬਣ ਗਿਆ ਕੀ ਹੋਇਆ ਜੇ ਤੂੰ ਅਰਥ ਸ਼ਾਸਤਰੀ ਬਣ ਗਿਆ ਕੀ ਹੋਇਆ ਜੇ ਤੈਨੂੰ ਸਰੀਰ ਦੀ ਕੁਝ ਸਮਝ ਪੈ ਗਈ ਹੈ ਵੈਦ ਬਣ ਗਿਆ ਕੀ ਹੋਇਆ ਜੇ ਤੈਨੂੰ ਕੋਈ ਥੋੜਾ ਜਿਹਾ ਫਲਸਫਾ ਘੋਟਣਾ ਆਣਾ ਹੈ ਅਜੇ ਜੀਵਨ ਦੀ ਮੂਲ ਸਤਾ ਦਾ ਤੈਨੂੰ ਕੋਈ ਬੋਧ ਨਹੀਂ ਅਣਜਾਨ ਬਹੁਤ ਸਾਰਿਆਂ ਦਾ ਗਿਆਨ ਅਣਜਾਨ ਪੜ੍ਹੇ ਦੀ ਬੁਨਿਆਦ ਤੇ ਖੜਾ ਹੁੰਦਾ ਹੈ ਯਸ ਨੂੰ ਇੰਜ ਕਹੀਏ ਬਹੁਤ ਸਾਰਿਆਂ ਦਾ ਮਹਾਨ ਗਿਆਨ ਮਹਾਨ ਅਗਿਆਨ ਤੇ ਖੜਾ ਹੁੰਦਾ ਹੈ ਆਧਾਰ ਸ਼ਿਲਾ ਅਗਿਆਨ ਹੈ ਉੱਪਰ ਗਿਆਨ ਖੜਾ ਕੀਤਾ ਹੈ ਤਾਂ ਉਹ ਸਾਰੀ ਜਾਣਕਾਰੀ ਬੇਮੈਨੀ ਹੋ ਜਾਂਦੀ ਹੈ ਜਿੰਨੇ ਚਿਰ ਤੱਕ ਧਰਮ ਦਾ ਗਿਆਨ ਨਾ ਹੋਵੇ ਕਹਿੰਦੇ ਨੇ ਇਥੇ ਦਾ ਪ੍ਰਸਿੱਧ ਸੰਤ ਸੁਕਰਾਟ ਬੱਚਿਆਂ ਨਾਲ ਖੇਡਦਾ ਖੇਡਦਾ ਬਚਪਨ ਦੀਆਂ ਗੱਲਾਂ ਅਕਸਰ ਕਹਿੰਦਾ ਸੀ ਐਸਾ ਕੁਝ ਵੀ ਨਹੀਂ ਜੋ ਮੈਂ ਨਹੀਂ ਜਾਣਦਾ ਮੈਂ ਸਭ ਕੁਝ ਜਾਣਦਾ ਮੈਨੂੰ ਸਭ ਕੁਝ ਬੋਧ ਹੈ ਮੈਨੂੰ ਸਭ ਕੁਝ ਦਾ ਪਤਾ ਹੈ ਪਰ ਸੁਕਰਾਤ ਕਹਿੰਦੇ ਨੇ ਜਦ ਮੈਂ ਜਵਾਨ ਹੋਇਆ ਤੋਂ ਛੋਟੇ ਹੁੰਦੇ ਆ ਬੱਚਿਆਂ ਜੋ ਮੈਂ ਬੋਲ-ਬੋਲਦਾ ਸੀ ਉਹ ਬੋਲ ਜਦ ਮੇਰੇ ਸਾਹਮਣੇ ਆਉਂਦੇ ਸਨ ਤੋਂ ਸ਼ਰਮ ਨਾਲ ਅੱਖਾਂ ਝੁਕ ਜਾਂਦੀਆਂ ਮੈਨੂੰ ਜਵਾਨਾਂ ਦੀ ਮਹਿਫਿਲ ਵਿੱਚ ਬੈਠ ਕੇ ਕਹਿਣਾ ਪਿਆ ਕੁਝ ਐਸਾ ਵੀ ਹੈ ਜੋ ਮੈਨੂੰ ਨਹੀਂ ਜਾਣਦਾ ਔਰ ਇਹ ਹੀ ਮਹਾਪੁਰਸ਼ ਕਹਿੰਦਾ ਅੱਜ ਮੈਂ ਬੁੱਢਾ ਹੋ ਗਿਆ ਇੱਕ ਗੱਲ ਮੈਂ ਦਾਅਵੇ ਨਾਲ ਕਹਿਣਾ ਔਰ ਸਹੀ ਤੇ ਸੱਚੀ ਮੈਂ ਕੁਝ ਵੀ ਨਹੀਂ ਜਾਣਦਾ ਮੈਨੂੰ ਕੁਝ ਵੀ ਨਹੀਂ ਪਤਾ ਜਿਸ ਜਿਸ ਨੂੰ ਵੀ ਮੈਂ ਗਿਆਨ ਆਖਿਆ ਉਥੇ ਅਗਿਆਨ ਸਾਬਤ ਹੋ ਧਰਮ ਨੂੰ ਜਾਣੇ ਬਿਨਾ ਕੁਝ ਵੀ ਨਹੀਂ ਜਾਣਿਆ ਪ੍ਰਭੂ ਨੂੰ ਜਾਣੇ ਬਿਨਾ ਕੁਝ ਵੀ ਨਹੀਂ ਜਾਣਿਆ ਸਾਰੀ ਜਾਣਕਾਰੀ ਰੇਤ ਦਾ ਢੇਰ ਸਾਬਤ ਹੋ ਜਾਂਦੀ ਹੈ ਅਗਰ ਪ੍ਰਮਾਤਮਾ ਨੂੰ ਨਹੀਂ ਜਾਣਿਆ ਈਸ਼ਵਰ ਨੂੰ ਨਹੀਂ ਜਾਣਿਆ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਧਰਮ ਦੀਆਂ ਇਸ ਅਵਸਥਾਵਾਂ ਨੂੰ ਜਿਸ ਢੰਗ ਨਾਲ ਖੋਲਿਆ ਹੈ ਉਹ ਮੈਂ ਉਹਨਾਂ ਦੇ ਸ਼ਬਦ ਦੀ ਵਿਚਾਰ ਨੂੰ पेश कर रहे हैं भुज बल ब्रह्म सुख सागर गरत परत गह ले हो अंगुरिया सर्वन न सुरत नैन सुंदर नहीं आरत द्वार रटुत पिंगुरिया धन गुरु अर्जन देव जी महाराज फरमान कर देने हे प्रभु है ते सही मेरे कोल ਧਾਰਮਿਕ ਜੀਵਨ ਪਰ ਇਹ ਜੀਵਨ ਐਸਾ ਹੈ ਜੈਸੇ ਕਿਸੇ ਮਾਂ ਦੀ ਗੋਦ ਵਿੱਚ ਉਸਦਾ ਬੱਚਾ ਇੱਕ ਮਾਸੂਮ ਬੱਚਾ ਔਰ ਉਸ ਬੱਚੇ ਨੂੰ ਇਹ ਵੀ ਨਹੀਂ ਪਤਾ ਹੈ ਮੇਰੀ ਮਾਂ ਹੈ ਜਿਸ ਨੇ ਮੈਨੂੰ ਗੋਦ ਚ ਲਿਆ ਅੱਜ ਜਮੇ ਹੈ ਇੱਕ ਦਿਨ ਦਾ 10 ਦਿਨ ਦਾ 15 ਦਿਨ ਦਾ ਬੈਠਾ ਤੇ ਮਾਂ ਦੀ ਗੋਦ ਵਿੱਚ ਹੈ ਸੋ ਰਿਹਾ ਮਾਂ ਦੀ ਗੋਦ ਵਿੱਚ ਲੇਕਿਨ ਗੋਦੀ ਦਾ ਕੋਈ ਗਿਆਨ ਨਹੀਂ ਕੁੱਖ ਦਾ ਕੋਈ ਗਿਆਨ ਨਹੀਂ ਪਿਲਾ ਰਹੀ ਹੈ ਰਿਜ਼ਕ ਦੇ ਰਹੀ ਹੈ ਦੁੱਧ ਮਾਂ ਪਰ ਰੋਜ਼ੀ ਦੇ ਹਿੰਦ ਦਾ ਇਸ ਨੂੰ ਕੋਈ ਬੋਧ ਨਹੀਂ ਹੈ ਪਰ ਚਾਹ ਰਹੀ ਹੈ ਖਿਡਾ ਰਹੀ ਹੈ ਆਪਣੇ ਹੱਥਾਂ ਨਾਲ ਪਰ ਇਹ ਹੱਥ ਕੀ ਨੇ ਕੁਝ ਵੀ ਗਿਆਨ ਨਹੀਂ ਕੁਝ ਵੀ ਬੋਧ ਨਹੀਂ ਅਗਰ ਇਸ ਸਾਬ ਨਾਲ ਦੇਖੇ ਹੈ ਬਹੁਤ ਸਾਰਿਆਂ ਨੂੰ ਕੋਈ ਬੋਦ ਨਹੀਂ ਅਸੀਂ ਕਿੱਥੇ ਆ ਕਿਸ ਦੇ ਹੱਥਾਂ ਦੇ ਚਾ ਕਿਸ ਦੀ ਗੋਦ ਦੇ ਚਾ ਇਤਨਾ ਵੀ ਬੋਦ ਨਹੀਂ ਹੈ ਬਾਲਕ ਬੁੱਧ ਅਚੇਤ ਬਿਲਕੁਲ ਬਚਪਨਾ ਹਨ ਹਨੂ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ اے ਪ੍ਰਭੂ ਧਰਮ ਦੀ ਦੁਨੀਆ ਚ ਮੇਰਾ ਜਨਮ ਤੇ ਹੋ ਗਿਆ ਹੈ पर जन्म ऐसा जैसे बच्चा गोद दौद कुछ भी बोध नहीं मुंह दे है बोल नहीं सकता हाथ है गेने, कुछ भी नहीं कर सकता पैर है गेने, चल नहीं सकता दिमाग है सोच नहीं सकता कन है गेने, नहीं सुन सकता इस बच्चे न कुछ भी नहीं पता सामने जो गुफ्तगू हो रही है की है ਦੋ ਬੰਦੇ ਜੋ ਕੁਝ ਬੋਲ ਰਹੇ ਨੇ ਕੀ ਹੈ ਮਾਤਾ ਪਿਤਾ ਜੋ ਕੁਝ ਬੋਲ ਰਹੇ ਨੇ ਕੀ ਹੈ ਇਹਨੂੰ ਕੁਝ ਵੀ ਨਹੀਂ ਸੁਣਾਈ ਦੇ ਰਿਹਾ ਇਹਨੂੰ ਕੁਝ ਵੀ ਨਹੀਂ ਦਿਖਾਈ ਦੇ ਰਿਹਾ ਜਨਮ ਹੋਇਆ ਤਾਂ ਬਹੁਤ ਸਾਰਿਆਂ ਦਾ ਧਾਰਮਿਕ ਦੁਨੀਆ ਦੇ ਜਨਮ ਤੇ ਹੋ ਜਾਂਦਾ ਹੈ ਜਨਮ ਹੋ ਗਿਆ ਇਹ ਅਸੀਂ ਕਿਸ ਤਰ੍ਹਾਂ ਵੇਖਾਂਗੇ ਮੰਦਰ ਜਾਣ ਲੱਗ ਪਏ ਗੁਰਦੁਆਰੇ ਜਾਣ ਲੱਗ ਪਏ ਪੂਜਾ ਪਾਠ ਕਰਨ ਲੱਗ ਪਏ ਬਾਣੀ ਪੜਨ ਲੱਗ ਪਏ कथा कीर्तन सुन लग पे अमृत वेले उठन लग पर्म कांड प्रवृत्त हो गए, लेकिन इस सब कुछ की है कुछ भी बोध नहीं कुछ भी पता नहीं इस तरह हो रहा है जैसे गोद देच बच्चा है दूध पी रहा है खिडाया जा रहा है हथा सुलाया जा रहा है गोद देच ਤੁਰ ਉਸਦੀ ਅਵਸਥਾ ਜੇ ਸਭ ਕੁਝ ਅਚੇਤਮਈ ਚੱਲ ਰਿਹਾ ਹੈ ਦੁੱਧ ਪੀਣਾ ਵੀ ਅਚੇਤਮਈ ਚੱਲ ਰਿਹਾ ਹੈ ਹੱਥਾਂ ਦੇ ਚ ਖੇਡਣਾ ਵੀ ਅਚੇਤਮਈ ਚੱਲ ਰਿਹਾ ਹੈ ਧਰਮ ਕਰਮ ਸਾਰੇ ਦੇ ਸਾਰੇ ਅਚੇਤ ਤੇ ਖੜੇ ਨੇ ਸੁਚੇਤ ਨਹੀਂ ਹੈ ਸਾਵਧਾਨ ਨਹੀਂ ਹੈ ਤਾਂ ਹਨ ਗੁਰੂ अर्जुन देव जी महाराज ਫਰਮਾਨ ਕਰਦੇ ਨੇ हे ਪ੍ਰਭੂ ਜਨਮ ਹੋ ਜਾਣਾ ਹੀ ਕਾਫੀ ਨਹੀਂ ਜੀਵਨ ਵੀ ਤੇ ਮਿਲਣਾ ਚਾਹੀਦਾ ਹੈ बच्चे दा जन्म हो गया है इस कुल कोई सामाजिक जीवन नहीं बच्चे दा जन्म हो गया है एदे कुल कोई राजनैतिक जीवन नहीं बच्चे दा जन्म हो गया है एदे कुल कोई धार्मिक जीवन नहीं कुछ भी नहीं है जन्म होया है लेकिन जिस नु कहंदे ने जिंदगी ए नहीं है जिस नु कहंदे ने जीवन ए नहीं है के ते जी विकसित होवेगा अजे समावे लगेगा ਲੇਕਿਨ ਐਸਾ ਦੇਖਣ ਦੇ ਚ ਆਇਆ ਹੈ ਵਿਕਾਸ ਹੋ ਜਾਂਦਾ ਹੈ ਸਮਾਜਿਕ ਜੀਵਨ ਦਾ ਰਿਸ਼ਤਿਆਂ ਦੀ ਸਮਝ ਆ ਜਾਂਦੀ ਹੈ ਇਹ ਮੇਰੀ ਮਾਂ ਹੈ ਇਹ ਮੇਰਾ ਪਿਤਾ ਹੈ ਇਹ ਮੇਰੀ ਭੈਣ ਹੈ ਇਹ ਮੇਰਾ ਭਰਾ ਹੈ ਅੱਖਾਂ ਖੁੱਲਦੀਆਂ ਜਾ ਰਹੀਆਂ ਨੇ ਸਮਾਜਿਕ ਤਲ ਤੇ ਪ੍ਰੋੜ ਹੁੰਦਾ ਜਾ ਰਿਹਾ ਹੈ ਜਵਾਨ ਹੁੰਦਾ ਜਾ ਰਿਹਾ ਹੈ ਰਿਸ਼ਤਿਆਂ ਦੀ ਸੋਚ ਸਮਝ ਵੱਧਦੀ ਜਾ ਰਹੀ ਹੈ ਇਹ ਮੇਰਾ ਮਿੱਤਰ ਹੈ ਕਿ ਮੇਰੀ ਪਤਨੀ ਹੈ ਇਹ ਮੇਰਾ ਪੜੋਸੀ ਹੈ ਲੇਕਿਨ ਇਹ ਮੇਰਾ ਪਰਮਾਤਮਾ ਹੈ ਧਾਰਮਿਕ ਤੌਰ ਤੇ ਤੇ ਅਜੇ ਵੀ ਅਨਜਾਨ ਰਹਿ ਜਾਂਦਾ ਹੈ ਅਜੇ ਵੀ ਮਾਸੂਮ ਰਹਿ ਜਾਂਦਾ ਹੈ ਅਜੇ ਵੀ ਜੋ ਹੈ ਬੱਚਾ ਰਹਿ ਜਾਂਦਾ ਹੈ ਇੱਕ ਦਿਨ ਰਾਜਨੀਤਿਕ ਤਲ ਤੇ ਵੀ ਪਰੋੜ ਹੋ ਜਾਂਦਾ ਹੈ ਸਿਆਣਾ ਹੋ ਜਾਂਦਾ ਹੈ ਔਰ ਰਾਜਨੀਤਿਕ ਲੋਕਾਂ ਦੀਆਂ ਗੱਲਾਂ ਦੇ ਉੱਤੇ ਉਸਦਾ ਵਿਸ਼ਵਾਸ ਨਹੀਂ ਬਣਦਾ ਅੱਜ ਤੋਂ ਢਾਈ ਹਜ਼ਾਰ ਸਾਲ ਪਹਿਲੇ ਏਥਨ ਦੇ ਪ੍ਰਸਿੱਧ ਸੰਤ ਸੋਕਰਾਟ ਨੇ ਕਿਹਾ ਸੀ اور ਬੜੇ ਕੀਮਤੀ ਉਸ ਦੇ ਬੋਲ ਨੇ ਅੱਜ ਤੇ ਸਾਰੀ ਦੁਨੀਆ ਪੜ ਰਹੀ ਹੈ ਰਾਜਨੈਤਿਕ ਤੇ ਅਪਰਾਧੀ ਇੱਕੋ ਹੀ ਜ਼ਹਿਨੀਅਤ ਦੇ ਮਾਲਕ ਹੁੰਦੇ ਨੇ ਇੱਕੋ ਹੀ ਮਨੋਵਿਰਤੀ ਦੇ ਮਾਲਕ ਹੁੰਦੇ ਨੇ ਫਰਕ ਸਿਰਫ ਇਤਨਾ ਹੈ ਕਿ ਜਿੱਥੇ ਛੋਟਾ ਅਪਰਾਧ ਹੈ ਅਪਰਾਧੀ ਹੈ ਜਿੱਥੇ ਵੱਡਾ ਅਪਰਾਧ ਹੈ ਰਾਜਨੇਤਿਕ ਹੈ ਸੋਕਰਾਟ ਦੇ ਇਹ ਬੋਲ ਕਹਿਣਾ ਪਏਗਾ ਅਮਰ ਬੋਲ ਨੇ ਔਰ ਇਸ ਤਰ੍ਹਾਂ ਦੇ ਪੁਰਸ਼ ਵਕਤੀ ਬੋਲ ਬੋਲਦੇ ਵੀ ਨਹੀਂ ਅਮਰ ਬੋਲ ਬੋਲਦੇ ਨੇ ਉਹਨਾਂ ਦਾ ਸੰਦੇਸ਼ ਵਕਤੀ ਸੰਦੇਸ਼ ਨਹੀਂ ਆਉਂਦਾ ਅਮਰ ਸੰਦੇਸ਼ ਆਉਂਦਾ ਹੈ ਔਰ ਉਹਨਾਂ ਦੇ ਸੰਦੇਸ਼ ਦੇ ਚ ਕਦੀ ਮੁਰਦਮੇ ਨਹੀਂ ਆਉਂਦੀ ਕਿਉਂਕਿ ਅਮਰ ਬੋਲ ਹੁੰਦੇ ਨੇ ਸਰੀਵੀ ਬੋਲ ਆਉਂਦੇ ਨੇ ਤਸਾਂ ਜੀ ਮਸਕੀਨ ਜੱਤੀ ਆਪਾਂ ਖਤਾ ਦੇਖੀ ਬਹੁਤ ਹੀ ਸ਼ਾਨਦਾਰ ਸੀ ਬਹੁਤ ਹੀ ਵਧੀਆ ਸੀ ਤੁਹਾਨੂੰ ਕਿਸਾਨ ਲਈ ਕਮਿਸ਼ਨ ਕਰਕੇ ਨਹੀਂ ਲਾਜ਼ਮ ਲਾਜ਼ਮੀ ਕਰਿਓ ਤਾ ਨਾ ਘਟੇ ਸਕੇ